ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਊਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਐਨੀਮਲ ਲੈ ਕੇ ਆਏ ਆ। ਇੱਕ ਤਾਂ ਬਿਲਕੁਲ ਤਾਜ਼ਾ ਸੂਆ ਸਵਾਇਆ ਜੀ, ਇੱਕ ਗੱਭਣ ਆ, ਦੋ ਸੂਏ ਸਵਾਏ ਆ।
ਹਾਂ, ਉਹ ਕੱਲ ਸੁਬਾਹ ਦੀ ਸੂਈ।
ਠੀਕ ਹੈ ਜੀ, ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਨਾਮ ਅੰਗਰੇਜ਼ ਸਿੰਘ, ਪਿੰਡ ਬੀੜ ਰਾਉਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸੌ ਤਿਰਾਸੀ ਚੌਂਹਠ ਸੱਤ ਸੌ ਨੱਬੇ।
ਠੀਕ ਆ ਬਾਈ, ਇੱਕ ਨੰਬਰ ਸੂਏ ਸਵਾਏ ਨਗ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਸੂਈ ਹੋਈ ਹੈ ਜੀ, ਹਜੇ ਘੰਟਾ ਕੀ ਹੋਇਆ।
ਘੰਟਾ ਕੀ ਹੋਇਆ। ਬੱਚਾ ਕੀ ਦਿੱਤਾ ਜੀ?
ਕੱਟੀ ਹੈ ਜੀ ਮੈਂ।
ਜੇਰ ਪੈਣੀ ਹਜੇ ਬਾਕੀ ਹੈ।
ਬਾਕੀ ਹੈ ਜੀ।
ਠੀਕ ਆ ਬਾਈ, ਥਣ ਪਾਸ ਕਰ ਲਏ ਜੀ?
ਹਾਂਜੀ ਹਾਂਜੀ, ਗਾਰੰਟੀ ਹੈ ਆਪਣੀ।
ਕਿੰਨਾ ਕੁ ਕਿੰਨਾ ਕੁ ਬੋਲਾ ਕੱਢਿਆ ਥੋੜਾ ਕਰਨਾ ਜੀ?
ਨਾ ਨਾ, ਕੁਛ ਵੀ ਨਹੀਂ ਕੱਢਿਆ ਹਜੇ।
ਹਜੇ ਕੁਛ ਨਹੀਂ ਕੱਢਿਆ।
ਨਾ।
ਠੀਕ ਹੈ, ਕਿੰਨਾ ਕੁ ਪਾਜੂ ਵੀਰੇ ਦੁੱਧ
ਦੁੱਧ ਇਹ ਪਲੂਨ ਨੇ ਨੌ ਦਸ ਕਿੱਲੋ ਦੁੱਧ ਦਿੱਤਾ ਜੀ, ਹੁਣ ਆਸ ਹੈਗੀ ਹੈ ਬਾਰਾਂ ਕਿੱਲੋ ਦੁੱਧ ਦੀ।
ਜਾਊ? ਹਾਂ, ਬਾਕੀ ਠੰਡੀ ਸੀਲ ਭਾਰ ਪਿੱਛੇ ਦੀ ਗਾਰੰਟੀ ਹੈ।
ਹਾਂ, ਗਾਰੰਟੀ ਹੋਊ ਆਪਣੀ।
ਤੋਰ ਕੇ ਦਿਖਾ ਦੀ ਵੀਰੇ, ਇੱਧਰ ਨੂੰ ਲੈ ਚੱਲੋ ਜੀ ਲੰਮੀ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ, ਬਿਲਕੁਲ ਤਾਜ਼ੀ ਸੂਈ ਆ, ਬੱਚਾ ਮਗਰ ਕੱਟੀ ਆ ਜੀ। ਜੇਰ ਪੈਣੀ ਹਜੇ ਬਾਕੀ ਆ ਜੀ, ਜਦੋਂ ਜੇਰ ਪੈਗੀ ਤੇ ਉਹਦੀ ਪ੍ਰੋਪਰ ਤੁਹਾਨੂੰ ਵੀਡੀਓ ਮਿਲ ਜੂਗੀ। ਪਹਿਲੇ ਸੂਏ ਨੌ ਦਸ ਕਿਲੋ ਦਿੱਤਾ ਵਾ, ਇੱਕ ਯਾਰ ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, ਬਾਰਾਂ ਕੁ ਕਿਲੋ ਦੀ ਉਮੀਦ ਆ। ਮੋੜ ਲਿਆਓ ਜੀ। ਬਾਰਾਂ ਕਿਲੋ ਕਹਿੰਦਾ ਵੀ ਕੀ ਹੈ, ਝੋਟੀ ਚੰਗੀ ਹੈ ਜੀ, ਸਿੰਗ ਗੋਲ ਗੋਲ ਕੁੰਡਾ ਵਜਨ ਵਾਲੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਤਿਆਰੀ ਚੰਗੀ ਕਰਦੀ ਆਉਂਦੀ ਹੈ ਜੀ। ਬਾਕੀ ਫਾਇਦਾ ਤੁਹਾਡਾ ਵੀਰੇ ਇਹ ਹੋ ਜਾਣਾ, ਮਗਰ ਤੁਹਾਨੂੰ ਬੱਚਾ ਕੱਟੀ ਮਿਲ ਜਾਣੀ ਹੈ। ਜੇ ਕੱਟਾ ਹੁੰਦਾ ਲੈ ਕੇ ਫੇਰ ਵੀ ਜਾਣਾ ਪੈਣਾ ਸੀ, ਬੱਚਾ ਮਗਰ ਕੱਟੀ ਹੈ ਜੀ, ਬੈਠੀ ਤੁਸੀਂ ਦੇਖ ਸਕਦੇ ਹੋ। ਡਿਮਾਂਡ ਬਾਈ ਇਹਦੀ ਹੋ ਜੂ ਮਾਨਤਾਨ ਜੀ,
ਬਿਆਸੀ ਹਜ਼ਾਰ ਰੁਪਈਆ। ਹਾਂਜੀ, ਵਿੱਚੋਂ ਮਾਣ ਤਾਂ ਨਹੀਂ ਹੋਊ, ਉਹ ਗੱਲ ਨਹੀਂ ਐ ਵੀ ਫਿਕਸ ਜਿਹੀ ਆ।
ਫਿਕਸ ਜਾਈ ਆ ਰੇਟ।
ਹਾਂਜੀ,
ਠੀਕ ਆ ਬਾਈ, ਜਮਾ ਜਾਇਜ਼ ਡਿਮਾਂਡ ਆ ਜੀ, ਬਿਆਸੀ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਆਏ ਗਏ ਸੱਜਣ ਦਾ ਜ਼ਰੂਰ ਹੋ ਜਾਊਗਾ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਅੱਗੇ ਵੀਰੇ ਦੋ ਨੰਬਰ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਦੂਜੇ ਸੂਏ ਝੋਟੀ ਇਹ ਵੀ ਜੀ।
ਇਹ ਕਦੋਂ ਸੂਈ ਹੈ ਜੀ?
ਇਹ ਕੱਲ ਸੁਬਾਹ ਦੀ ਸੂਈ ਵੀ ਹੈ ਜੀ।
ਬੱਚਾ ਕੀ ਦਿੱਤਾ ਜੀ ਇਹਨੇ?
ਬੱਚਾ ਵੇਖਣਾ ਪੈਣਾ ਸੀ ਜੀ।
ਠੀਕ ਹੈ ਜੀ, ਚੈੱਕ ਕਰ ਲਿਓ ਜੀ। ਕੱਲ ਸੁਬਾਹ ਸੂਈ ਆ, ਬੱਚਾ ਮਗਰ
ਕੱਟਾ ਇਹਦੇ ਨਾਲ।
ਕੱਟਾ ਜੀ, ਜੇਰ ਡਨ ਆ ਜੀ।
ਹਾਂਜੀ, ਡਨ ਆ, ਗਾਰੰਟੀ ਆ ਆਪਣੀ।
ਅਹ ਠੀਕ ਆ ਬਾਈ, ਕਿੰਨਾ ਬੋਲਾ ਤਿਆਰ ਆ ਜੀ ਇਹਦੇ ਥੱਲੇ?
ਇਹਦੇ ਥੱਲੇ ਨੌ ਕੁ ਕਿੱਲੋ ਬੋਲਾ ਹੈਗਾ ਜੀ ਹੁਣ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ, ਜੋਕ ਕੇ ਡਨ, ਗਾਰੰਟੀ ਆ ਪੂਰੀ ਹੈ ਜੀ, ਪੂਰੀ ਖੋਲ।
ਥਣਾਂ ਦੀ ਡਨ ਆ ਜੀ, ਠੰਡੀ ਸੀਲ ਵੀ ਪੂਰੀ ਆ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਜੇ ਮੱਝ ਦੇਖ ਕੇ ਤਾਂ ਹੁਣ ਲੱਗਦਾ ਵੀ ਚੌਦਾਂ ਪੰਦਰਾਂ ਵਾਲੀ ਆ, ਦੇਣਾ ਵੀ ਚਾਹੀਦਾ।
ਸਹੀ ਗੱਲ ਆ। ਹਵਾਨਾ ਬਹੁਤ ਸੋਹਣਾ। ਬਾਕੀ ਵੀਡੀਓ ਬਣਾਉਣ ਦਾ ਸਮਾਂ ਚੈੱਕ ਕਰ ਲਓ ਜੀ, ਇੱਕ ਵੱਜ ਕੇ ਤੇ ਚੌਵੀ ਮਿੰਟ ਦਾ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ।
ਲੈ ਜਾ।
ਦੂਜਾ ਸੂਆ ਸੂਈ ਆ ਜੀ, ਬੱਚਾ ਮਗਰ ਕੱਟਾ ਜੀ, ਕੱਲ ਦੀ ਸੂਈ ਆ, ਜੇਰ ਡਨ ਆ, ਨੌ ਕਿਲੋ ਬੋਲਾ ਜੋਕ ਕੇ ਲੈ ਜਾਓ, ਮੋੜ ਲਿਆਓ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਵਜਨ ਵਾਲੀ ਆ ਜੀ, ਗੋਲ ਪਿੱਠ ਪੂੜਾ, ਹਵਾਨਾ ਸੋਹਣਾ। ਜਿਹੜੇ ਹਿਸਾਬ ਨਾਲ ਨੌ ਕਿਲੋ ਬੋਲਾ ਹੀ ਆ, ਦੁੱਧ ਕਰਮ ਵਾਲੀ ਚੰਗਾ ਪਾਊਗੀ, ਪਰ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਗੋਲ ਪਿੱਠ ਪੂੜਾ ਜੀ। ਡਿਮਾਂਡ ਬਾਈ ਇਹਦੀ?
ਚੌਦਾਂ ਪੰਦਰਾਂ ਕਿਲੋ ਜੇ ਇਹ ਮੈਂ ਇਹਨਾਂ ਦਾ ਦਿੱਤਾ, ਹੋਰ ਦੇਊ ਕਿਹੜੀ?
ਸਹੀ ਗੱਲ ਆ ਜੀ। ਡਿਮਾਂਡ ਬਾਈ ਇਹਦੀ?
ਇਹਦੀ ਬਾਨਵੇਂ ਹਜ਼ਾਰ ਆ ਜੀ।
ਜੋੜਾ ਲੈ ਜੇ ਬਾਈ ਕੋਈ?
ਮਾਨ ਤਾਨ ਹੋ ਜੂ ਜੋੜੇ।
ਠੀਕ ਹੈ ਜੀ, ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਉਹਦੇ ਚ ਜ਼ਿਆਦਾ ਹੋ ਜਾਊਗਾ ਜੀ। ਨੌ ਕਿਲੋ ਬੌਲਾ ਭਾਂਡੇ 'ਚ ਪਾ ਕੇ ਲੈ ਜਾਓ। ਅੱਗੇ ਵੀਰੇ ਤਿੰਨ ਨੰਬਰ ਮੀਨੀ, ਸਿੰਗ ਹੈਲਦੇ ਆ ਬਾਈ ਇਹਦੇ?
ਹਾਂਜੀ, ਹਿਲਦੇ ਆ।
ਜੀ ਦੋਨੇ ਤੇ ਦੋਨੇ ਜੀ?
ਹਾਂਜੀ, ਦੋਨੇ ਸਿੰਗ ਹਿਲਦੇ
ਠੀਕ ਆ। ਸਮਾਂ ਕਿੰਨਾ ਕੁ ਲੈਂਦੀ ਹੈ ਜੀ ਇਹ?
ਆ। ਹਾਂਜੀ, ਬਸ ਪੰਜ ਚਾਰ ਦਿਨ ਹੀ ਰਹਿੰਦੇ ਆ ਜੀ।
ਸਮਾਂ ਸੂਣ ਚ ਕਿੰਨਾ ਸਮਾਂ? ਠੀਕ ਹੈ ਜੀ।
ਹਾਂਜੀ।
ਕਿੰਨਾ ਬਾਜੂ ਵੀਰੇ ਦੁੱਧ?
ਤੇ ਜੀ ਮਾਲਕਾਂ ਨੇ ਤਾਂ ਤੇਰਾਂ ਕਿੱਲੋ ਦੁੱਧ ਪਲੂਣ ਥੱਲਿਓਂ ਚੋਇਆ।
ਹੁਣ ਦੂਜੇ ਸੂੰਦੀ ਹੈ ਜੀ?
ਹਾਂ, ਦੂਜੇ ਸੂਏ।
ਠੀਕ ਹੈ ਜੀ। ਕੋਈ ਸੀਮਾ ਰਿਕਾਰਡ ਜਿਹੜਾ ਲੱਗਿਆ ਹੋਵੇ ਪਤਾ ਉਹਦਾ ਜੀ?
ਚੋ ਨਹੀਂ, ਉਹ ਕੁਛ ਨਹੀਂ ਪਤਾ ਜੀ ਐਵੇਂ।
ਠੀਕ ਹੈ ਜੀ।
ਹਾਂ, ਤੋਰ ਦੇ।
ਤੋਰ ਕੇ ਦਿਖਾ ਦੀ ਬਈ ਇਹਨੂੰ ਵੀ। ਮੀਨੀ ਕਰਮ ਵਾਲੀ ਜੀ, ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਸਾਨੂੰ ਮੀਨੀ ਚਾਹੀਦੀ ਆ। ਦੋਨੇ ਦੇ ਦੋਨੇ ਬਾਈ ਦੱਸਦਾ ਕਿ ਸਿੰਗ ਹੈਲਦੇ ਆ ਜੀ।
ਵਜਨ ਬਹੁਤ ਆ।
ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਪਹਿਲੇ ਸੂਏ ਤੇਰਾਂ ਕਿਲੋ ਚੋਇਆ ਵਾ ਜੀ। ਮੀਨੀਆਂ ਥੱਲੇ ਦੁੱਧ ਚੰਗਾ ਹੀ ਹੁੰਦਾ, ਜਿਹੜੇ ਵੀਰਾਂ ਦੀਆਂ ਰੱਖੀਆਂ ਹੋਣਗੀਆਂ ਉਹਨਾਂ ਨੂੰ ਪਤਾ ਹੁੰਦਾ ਜੀ।
ਰੁਕ ਜਾ।
ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਹੈ, ਥਣ ਕੱਲਾ ਕੱਲਾ ਨਿਖੜਮਾ ਚੈੱਕ ਕਰ ਸਕਦੇ ਹੋ। ਮੋੜ ਲਿਆ ਵੀਰੇ। ਬਾਕੀ ਗੋਲ ਪਿੱਠ ਪੂਰਾ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਹਾਲਾਂਕਿ ਸੀਮਨ ਰਿਕਾਰਡ ਬਾਈ ਕਹਿੰਦਾ ਨਹੀਂ, ਆਪਾਂ ਐਵੇਂ ਕਹਿ ਦੇ ਕਿ ਉਹਦਾ ਫਾਇਦਾ ਕੋਈ ਨਹੀਂ ਜੀ। ਥਣਾਂ ਦੇ ਸਾਈਜ਼ ਚੈੱਕ ਕਰ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗੇ ਆ। ਤਿਆਰੀ ਚੰਗੀ ਕਰਦੀ ਹੁੰਦੀ ਆ ਜੀ, ਦੁੱਧ ਕਰਮ ਵਾਲੀ ਚੰਗਾ ਪਾਊਗੀ, ਬਾਕੀ ਸੇਵਾ ਦੇ ਸਿਰ ਤੇ। ਤੇ ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ ਫੋਨ ਤੇ ਹੋਊ।
ਇਹਦੀ ਫੋਨ ਤੇ ਕੱਚੀ ਆ ਕਿਉਂਕਿ ਹਜੇ, ਕਿਉਂਕਿ ਅੱਜ ਕੱਚੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਡਿਮਾਂਡ ਹੋਰ ਹੋਊਗੀ ਜੀ।
ਹਾਂਜੀ, ਕੱਚੀ ਆ, ਹਾਂਜੀ। ਅੱਜ ਕੁਛ ਹੋਰ ਆ, ਸੂਈ ਦੀ ਕੋ
ਜੇ ਕੋਈ ਅੱਜ ਲੈ ਜੂ ਤਾਂ ਭਾਅ 'ਚ ਮਿਲ ਜੂਗੀ, ਤੇ ਜੇ ਕਿਸੇ ਨੇ ਲਿਜਾ ਕੇ ਵੇਚਣੀ ਹੋਵੇ ਤਾਂ ਉਹਨੂੰ ਵੀ ਚਾਰ ਪੈਸੇ ਕਰਮ ਵਾਲੀ ਦੇ ਦੂਗੀ। ਇੱਕ ਬਾਈ ਕੋਲ ਮਾਲੀ ਵੀ ਵਿਕਾਊ ਆ ਜੀ। ਕਿੰਨੀ ਕੁ ਉਮਰ ਹੋਊ ਬਾਈ ਇਹਦੀ ਮਾਲੀ ਦੀ?
ਛਿੱਗਾ ਹੋਇਆ ਜੀ ਹੁਣ।
ਮੂੰਹ ਤੋਂ ਛੇ ਦੰਦ ਆ, ਠੀਕ ਆ।
ਹਾਂਜੀ।
ਤੇ ਕਿਹੜੇ ਸੀਮਨ ਦਾ ਹੈਗਾ ਕੋਈ ਰਿਕਾਰਡ ਜੀ ਇਹਦਾ?
ਨਹੀਂ, ਸੀਮਨ ਦਾ ਰਿਕਾਰਡ ਕੋਈ ਨਹੀਂ ਹੈਗਾ ਜੀ।
ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਦੁੱਧ ਪੰਦਰਾਂ ਸੋਲਾਂ ਕਿੱਲੋ ਦੁੱਧ ਸੀਗਾ ਜੀ।
ਠੀਕ ਆ। ਹੁਣ ਕ੍ਰੋਸ ਕਰਦਾ ਵੀਰੇ?
ਹਾਂਜੀ। ਹਾਂਜੀ, ਮਈਆਂ ਗੱਡੀ ਜੁੜਦਾ।
ਗੱਡੀ ਜੁੜਦਾ?
ਹਾਂਜੀ।
ਗੱਡੀ ਵੀ ਜੁੜਦਾ, ਕ੍ਰੋਸ ਵੀ ਕਰਦਾ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ।
ਆਪ ਹਾਂਜੀ, ਆਪਾਂ ਤਾਂ
ਮੂੰਹ ਤੋਂ ਛੇ ਦੰਦ ਆ। ਤੇ ਇਹਦੀ ਡਿਮਾਂਡ ਬਾਈ?
ਇਹਦੀ ਵੀ ਫੋਨ ਤੇ ਹੀ ਕਰਾਂਗੇ।
ਇਹਦੀ ਵੀ ਫੋਨ ਤੇ, ਇਹਦੀ ਵੀ ਡਿਮਾਂਡ ਬਾਈ ਕਹਿੰਦਾ ਆਪਾਂ ਫੋਨ ਤੇ ਹੀ ਕਰ ਲਾਂਗੇ, ਕਿਉਂਕਿ ਚੰਗਾ ਮਾਲੀ ਕਿਸੇ ਨੇ ਰੱਖਣਾ ਹੋਵੇ ਕ੍ਰੋਸ ਕਰਨ ਲਈ ਜਾਂ ਗੱਡੀ ਜੋੜਨ ਲਈ, ਕੱਦ ਕਾਠ ਵਾਲਾ ਜੀ। ਬਾਕੀ ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।